ਜਿਵੇਂ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਜਿਹੜੀ ਸਿਹਤ ਆ ਉਹ ਜ਼ਿੰਦਗੀ ਦਾ ਸਰਮਾਇਆ। ਅਸੀਂ ਆਪਣੀ ਸਿਹਤ ਨੂੰ ਕਿਵੇਂ ਸਾਂਭਣਾ, ਉਹ ਸਾਡੇ ਹੱਥ 'ਚ ਹੀ ਹੁੰਦਾ ਹੈਗਾ। ਸੋ ਹਮੇਸ਼ਾ ਇਹ ਕਹਿੰਦੇ ਹੈਗੇ ਕਿ ਜਦੋਂ ਆਪਣੀ ਬਾਡੀ ਨੂੰ ਅਸੀਂ ਰਾਈਟ ਫੂਡ ਦਈਏ ਤਾਂ ਬਾਡੀ ਰਾਈਟ ਰੂਪ ਦੇ ਵਿੱਚ ਆਪਣੇ ਆਪ ਆਉਣਾ ਸ਼ੁਰੂ ਕਰ ਦਿੰਦੀ ਹੈਗੀ ਆ। ਬਾਡੀ ਨੂੰ ਰਾਈਟ ਰੂਪ ਦੇ ਵਿੱਚ ਕਰਨ ਦੇ ਲਈ, ਜਿਹੜੀਆਂ ਇੰਚਸ ਟਾਈਟ ਐਂਡ ਟੋਨ ਕਰਨ ਦੇ ਲਈ ਤੇ ਬਾਡੀ ਨੂੰ ਮੋਰ ਐਨਰਜੈਟਿਕ ਕਰਨ ਦੇ ਲਈ, ਜੁਆਇੰਟ ਹੈਲਥ ਨੂੰ ਖਤਮ ਕਰਨ ਦੇ ਲਈ, ਸਕਿਨ ਨੂੰ ਚਮਕਦੇ ਦਮਕਦੇ ਕਰਨ ਦੇ ਲਈ ਤੇ ਹੇਅਰਸ ਨੂੰ ਕਾਫੀ ਸ਼ਾਈਨੀ ਤੇ ਲੰਬੇ ਕਰਨ ਦੇ ਲਈ ਤੁਸੀਂ ਹਮੇਸ਼ਾ ਕੋਸ਼ਿਸ਼ ਤੇ ਕਰਦੇ ਹੋ, ਬਟ ਅਸਫਲ ਹੁੰਦੀ ਆ। ਮੈਂ ਤੁਹਾਨੂੰ ਇਹ ਸੁਜੈਸਟ ਕਰਦੀ ਆ, ਮੋਰ ਦੈਨ ਅਠਾਰਾਂ ਈਅਰ ਜੋ ਮੇਰੇ ਅਜ਼ਮਾਏ ਹੋਏ ਪ੍ਰੋਡਕਟਸ ਹੈਗੇ ਆ, ਨੈਚੁਰਲ ਪ੍ਰੋਡਕਟਸ ਹੈਗੇ ਆ, ਜਿਨ੍ਹਾਂ ਦੇ ਨਾਲ ਮੈਂ ਜਿਸ ਕੰਪਨੀ ਨਾਲ ਕੰਮ ਕਰਦੀ ਆ, ਤੁਸੀਂ ਉਹਦਾ ਸਹਾਰਾ ਲੈ ਕੇ ਆਪਣੀ ਬਾਡੀ ਦਾ ਅੱਠ ਤੋਂ ਬਾਰਾਂ ਪਾਉਂਡ ਤੱਕ ਭਾਰ ਤੇ ਆਪਣੀ ਸਕਿਨ ਨੂੰ more glow, healthy, tight, tone, ਇੰਚਾਂ ਨੂੰ ਰਿਡਿਊਸ ਕਰਕੇ ਤੇ ਨਾਲ ਨਾਲ ਆਪਣੇ ਹੇਅਰਸ ਦੀ ਵੀ ਟੇਕ ਕੇਅਰ ਕਰ ਸਕਦੇ ਹੋ। ਕਈ ਵਾਰੀ ਇਹ ਟਾਈਮ ਨਹੀਂ ਹੁੰਦਾ ਸਾਡੇ ਕੋਲ ਕਿ ਅਸੀਂ ਬਾਹਰ ਜਾ ਕੇ ਆਪਣੀਆਂ ਫੇਸ਼ੀਅਲਸ ਵਗੈਰਾ ਡਨ ਕਰ ਲਈਏ। ਤੁਸੀਂ ਜਿਹੜੀ ਆ ਡੇਲੀ ਫੇਸ਼ੀਅਲ ਆਪਣੀ ਘਰ ਦੇ ਵਿੱਚ ਹੀ ਕਰ ਸਕਦੇ ਆ, ਜਿਹਨੂੰ ਪੰਜ ਤੋਂ ਸੱਤ ਮਿੰਟ ਦਾ ਹੀ ਸਮਾਂ ਲੱਗਦਾ। ਮੈਂ ਹਮੇਸ਼ਾ ਕਹਿੰਦੀ ਹੁੰਦੀ ਆ ਕਿ ਤੁਸੀਂ ਆਪਣੇ ਆਪ 'ਚ ਇੰਨੇ ਕੁ ਹੀ ਸਚਿਆਰੇ ਹੋਣੇ ਚਾਹੀਦੇ ਆ ਕਿ ਤੁਸੀਂ ਆਪਣੇ ਆਪ ਦੀ ਟੇਕ ਕੇਅਰ ਕਰੋ ਤੇ ਆਪਣੀ ਬਾਡੀ ਦੇ ਇੰਚਾਂ ਨੂੰ, ਆਪਣੀ ਬਾਡੀ ਦੀ ਸਕਿਨ ਨੂੰ, ਬਾਡੀ ਐਂਡ ਸਕਿਨ ਨੂੰ ਟਾਈਟ ਟੋਨ ਕਰਦੇ ਆ ਤੇ ਹੇਅਰਸ ਨੂੰ ਵਧੀਆ ਰੱਖਦੇ ਆ। ਨੈਚੁਰਲ ਪ੍ਰੋਡਕਟ ਦੀ ਵਰਤੋਂ ਕਰੋ ਜਿਹੜਾ ਫੋਰਟੀ ਡਾਕਟਰ ਦੀ ਟੀਮ ਦਾ ਬਣਿਆ ਤੇ ਆਪਣੇ ਆਪ ਦੇ ਵਿੱਚ ਇੱਕ ਸੋਨੇ ਤੇ ਸੁਹਾਗੇ ਦਾ ਕੰਮ ਕਰਦਾ। ਸੋ ਕਿਸੇ ਵੀ ਕੁਐਸਚਨ ਲਈ, ਵਰਲਡ ਵਾਈਡ ਡਿਲੀਵਰ ਡਿਲੀਵਰੀ ਦੇ ਲਈ ਤੇ ਨਾਲ ਨਾਲ ਕੋਈ ਤੁਹਾਨੂੰ ਹੋਰ ਕੁਐਸਚਨ ਹੋਵੇ, ਜੁਆਇੰਟ ਹੈਲਥ, ਜੁਆਇੰਟ ਪੇਨ ਜਾਂ ਇਮਿਊਨ ਸਿਸਟਮ ਜਾਂ ਫਿਰ ਤੁਹਾਨੂੰ ਐਸਿਡਿਟੀ, ਡਾਈਜੈਸਟਿਵ ਹੈਲਥ, ਕੋਈ ਵੀ ਕੁਐਸਚਨ ਹੈਗਾ, call me any time four one six six zero two seven four seven nine. Thank you. I can help you any time.